ਗਾਇਸ, ਤੁਹਾਨੂੰ ਪਤਾ ਪੈਨ ਕਾਰਡ 5000 ਦਾ ਬਣਦਾ ਵਾ। ਗਾਇਸ, ਇਹਨੇ 10ਵੀਂ ਤਿੰਨ ਵਾਰੀ ਕੀਤੀ ਹੈ, ਚੰਗੀ ਤਰ੍ਹਾਂ ਵੀ ਭੁੱਲ ਨਾ ਜਾਵਾਂ।
ਨਾ ਨਾ, ਤਿੰਨ ਵਾਰ ਨਹੀਂ ਕੀਤੀ।
ਪਿੱਛੇ ਦੇਖੋ, ਪਿੱਛੇ ਦੇਖੋ, ਕਿਆ ਹੋ ਰਹਾ ਹੈ।
ਮਾਰੇ।
So hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ ਹੈ। ਤੁਹਾਡੇ ਪਿਆਰ, ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਹੈ। ਦੋਸਤੋ, ਹੁਣ ਆਪਾਂ ਉੱਠ ਚੁੱਕੇ ਹਾਂ ਤੇ guys
Hello guys,
ये देखो क्या और चल रहा है। गाइस, ब्रेकफास्ट चल रहा है आज। एक मिनट दोस्तों। दोस्तों, आज ब्रेकफास्ट में है हमारे पास फ्राइड चावल और साथ में चटनी।
fried rice,
guys, इन्होंने तो प्लेट ही चट कर दी, लेकिन अभी मेरे को आदत नहीं इतनी गर्म चाय पीने की, सो मैंने अभी तक नहीं पी। Yes.
fried rice with sauce. Guys, ਇਹ ਪਤਾ ਕਿਉਂ ਬਣਾਏ ਮੈਂ? ਇਹਦਾ ਪੰਜਾਬੀ ਚ ਮਤਲਬ ਦੱਸ ਦਿੰਦੀ। ਰਾਤ ਇਹਨੇ ਰੋਟੀ ਨਹੀਂ ਖਾਧੀ, ਇਹਨੂੰ ਭੁੱਖ ਲੱਗੀ ਸੀ, ਇਹਨੇ ਚੌਲ ਉਬਾਲ ਲਏ, ਉਹਦੇ ਚ ਇਹਨੇ ਪਾਤਾ ਨਮਕ ਜ਼ਿਆਦਾ ਉਬਾਲਣ ਲੱਗੇ ਨੇ, ਤੇ ਨਮਕ ਜ਼ਿਆਦਾ ਹੋਣ ਕਰਕੇ ਇਹ ਸਵੇਰੇ ਖਾਣ ਲਾਇਕ ਨਹੀਂ ਸੀ, ਤੇ ਮੈਂ ਇਹਨਾਂ ਨੂੰ ਤੜਕਾ ਲਾ ਕੇ ਵਿਦਆਊਟ ਨਮਕ ਫਰਾਈਡ ਰਾਈਸ ਬਣਾ ਦਿੱਤੇ।
ਬੱਲੇ ਬੱਲੇ ਬੱਲੇ, ਸ਼ਾਬਾਸ਼ ਸ਼ਾਬਾਸ਼, ਇੱਥੇ ਰੱਖ ਮੁੰਡਿਆ।
ਫਿਰ ਨਮਕ ਫਿਰ ਵੀ ਨਹੀਂ ਘਟ ਰਿਹਾ ਸੀ, ਇਹਨੇ ਜ਼ਿਆਦਾ ਪਾਇਆ ਸੀ।
ਹਾਂ, ਫਿਰ ਗਾਇਸ, ਮੇਰਾ ਦਿਮਾਗ ਚੱਲਿਆ ਵੀ ਮੈਂ ਚਟਨੀ
ਫਿਰ ਦਿਮਾਗ ਚੱਲਿਆ ਕਿ ਨਾਲ ਸੌਸ ਪਾ ਕੇ,
ਪਾਣੀ ਨਹੀਂ
ਅੰਦਰੋਂ ਲਾਓ, ਮੇਰਾ ਜੂਠਾ ਵਾ।
ਹੁਣ ਇਹ ਸੌਸ ਪਾ ਕੇ ਐਂ ਲੱਗਦਾ ਜਿੱਦਾਂ ਹੋਟਲ ਤੋਂ ਮੰਗਾਏ ਹੁੰਦੇ ਆ।
ਜਾ ਲਿਆ ਪਾਣੀ, ਠੰਡਾ ਪਾਣੀ ਲੈ ਕੇ ਆਈ ਨਾਲੇ।
ਪਿਲਾਵਾਂ ਠੰਡਾ ਪਾਣੀ? ਮੈਂ ਨਹੀਂ ਪੀਣਾ, ਮੈਂ ਚਾਹ ਪੀਣੀ।
ਆ ਦੇ ਦੇ ਉਰੇ, ਨਹੀਂ ਖਾਣੇ ਤਾਂ।
ਦੇ ਤਾਂ ਮੈਨੂੰ ਤਾਂ ਭੁੱਖ ਲੱਗੀ ਲੱਗਦਾ ਜ਼ਿਆਦਾ ਹੀ।
ਭੁੱਖ ਨਹੀਂ, ਸਵਾਦ ਲੱਗਿਆ ਅੱਜ ਮੈਨੂੰ।
ਅੱਛਾ, ਤਾਂ ਚਲੋ ਦੋਸਤ,
ਹਾਂ
ਹੋਰ ਹੈਗੇ?
ਹਾਂ, ਨਹੀਂ,
ਹੋਰ ਹੈਗੇ?
ਤਾਂ ਚਲੋ ਦੋਸਤੋ,
ਤੂੰ ਤਾਂ ਕਹਿੰਦਾ ਸੌਸ ਹੀ ਬਾਹਲੀ ਪਾਈ ਪਈ ਹੈ ਯਾਰ।
ਤੁਸੀਂ ਪਾਈ ਸੀਗੀ,
ਫਿਰ ਮੈਂ ਸਾਈਡ ਤੇ ਪਾਈ, ਤੂੰ ਮਿਕਸ ਤਾਂ ਘੱਟ ਕਰਦਾ।
ਮਿਕਸ ਘੱਟ ਹੀ ਕੀਤੀ ਸੀ ਮੈਂ, ਤੁਸੀਂ ਵਿੱਚ ਚੌਲ ਪਾਏ ਆ।
ਚੱਲ
ਤਾਂ ਚਲੋ ਦੋਸਤੋ, ਆਪਾਂ ਖਾ ਪੀ ਲਈਏ, ਖਾ ਪੀ ਕੇ ਰੈਸਟ, ਮਤਲਬ ਥੋੜੀ ਦੇਰ ਬਾਅਦ ਮਿਲਦੇ ਆ ਤੁਹਾਨੂੰ ਆਪਾਂ।
ਹਾਂ, ਰੈਸਟ ਕਰ ਲਈ ਹਜੇ, ਹੁਣੇ ਤਾਂ ਉੱਠਿਆ ਮੈਂ।
ਗਾਇਸ, ਮਿਲਦੇ ਆ।
ਕਿੱਥੇ ਵਲੌਗ ਬਣਾਉਂਦੇ ਆ?
ਆਹ ਤੇ ਫੋਨ ਹੀ ਆ।
ਆ ਜਾ ਫਿਰ, ਚੱਲ ਨਹੀਂ ਬਣਾਉਂਦੇ। ਆ ਜਾ, ਮੈਂ ਰੱਖਤਾ, ਆ ਜਾ ਆ ਜਾ।
ਪਹਿਲਾਂ ਮੈਨੂੰ ਦਿਖਾਓ ਫੋਨ।
ਕੀ ਦਿਖਾਓ?
ਆਹ ਦੇਖੋ, ਮੈਨੂੰ ਦੇਖਦਾ ਸਾਰਾ।
ਨਹੀਂ, ਤੈਨੂੰ ਕਿਹੜਾ ਕੁਛ ਗਲਤ ਕਹਿੰਦੇ ਆ? ਤੈਨੂੰ ਐਂ ਕਹਿੰਦੇ ਆ ਵੀ ਤੂੰ ਪੈਨ ਕਾਰਡ ਜਾ ਕੇ ਪੁੱਛਿਆ ਨਹੀਂ?
ਅੱਛਾ, ਡਾਕ
ਜਦੋਂ ਘਰੇ ਆਇਆ ਪੈਨ ਕਾਰਡ, ਤੂੰ ਕਿਉਂ ਮੋੜਿਆ?
ਮੈਨੂੰ ਪਤਾ ਹੀ ਲੱਗੇ, ਮੈਂ ਕਿਹੜਾ ਜਾਣ ਕੇ ਮੋੜੂਗਾ। ਮੈਂ ਉਹਨੂੰ ਕਹੂੰਗਾ ਚੱਲ ਲੈ ਜਾ ਭਰਾ, ਮੈਨੂੰ ਨਹੀਂ ਚਾਹੀਦਾ। ਮੈਂ ਪਾਗਲ ਆ, ਮੈਂ 300 ਰੁਪਏ ਦਵਾਂ? ਮੈਂ ਪੈਨ ਕਾਰਡ ਪਾਈ ਆ।
ਹੁਣ ਤੂੰ ਡਾਕਖਾਨੇ ਜਾ ਕੇ ਵੀ ਆਹੀ ਗੱਲ ਕਹਿਣੀ ਆ, ਕਹਿ ਜੇ ਪੈਨ ਕਾਰਡ ਜਿਹੜਾ ਆਇਆ ਵਾ ਇਹ ਮੋੜ ਦੋ ਵਾਪਸ, ਮੈਨੂੰ ਨਹੀਂ ਚਾਹੀਦਾ।
ਮੈਂ ਡਾਕਖਾਨੇ ਜਾ ਕੇ ਉਹਨਾਂ ਨੂੰ ਇਹ ਕਹਿਣਾ ਵਾ, ਮੇਰਾ ਪੈਨ ਕਾਰਡ ਆਇਆ ਹੋਣਾ ਵਾ।
ਕਹਿ ਮੇਰਾ ਪੈਨ ਕਾਰਡ ਆਇਆ, ਦੇਣਾ ਕਿ ਨਹੀਂ ਦੇਣਾ?
ਦੇ ਦੋ ਮੈਨੂੰ।
ਫਿਰ ਪੈਸੇ ਲੈਣਗੇ ਡਾਕ ਉਹ ਕਾਹਦੇ?
ਹਾਂ, 5000 ਰੁਪਏ ਜੇ ਮੈਨੂੰ ਦੇਂਗਾ ਤਾਂ ਫਿਰ ਤਾਂ ਨੀ ਲੈਣਗੇ, ਫਿਰ ਤਾਂ ਸਾਰਾ ਕੁਝ ਮੈਂ ਹੀ ਹੱਲ ਕਰ ਦੂੰ।
ਕੋਈ ਨਾ, ਤੁਸੀਂ ਹੱਲ ਕਰ ਦਿਓ ਪਹਿਲਾਂ, ਮੈਨੂੰ ਦੱਸ ਦਿਓ ਪੈਨ ਕਾਰਡ, ਮੈਂ ਤੁਹਾਨੂੰ ਬਾਅਦ ਚ ਦੇ ਦੂੰਗਾ ਪੈਸੇ
ਬਾਅਦ ਚ ਕਦੋਂ?
ਜਦੋਂ ਪੈਨ ਕਾਰਡ ਆਊਗਾ।
ਤੂੰ ਬਾਅਦ ਚ ਮੁੱਕਰ ਜਾਣਾ ਵਾ।
ਨਹੀਂ, ਆਹ ਦੇਖੋ ਸਬੂਤ।
ਆਹ ਸੂਤ ਸਬੂਤ ਕੈਚ ਹੋ ਗਿਆ। 5000 ਰੁਪਇਆ ਦੇਣਾ ਪੈਨ ਕਾਰਡ ਆਏ ਤੇ ਹੈ।
ਹਾਂ, ਪੈਨ ਕਾਰਡ ਮੰਗਾ ਦੂੰ ਮੇਰਾ,
ਗਾਇਸ, ਤੁਹਾਨੂੰ ਪਤਾ ਪੈਨ ਕਾਰਡ 5000 ਦਾ ਬਣਦਾ ਵਾ?
ਮੇਰੇ ਇਕੱਲੇ ਦਾ।
ਮੇਰੇ ਕੱਲੇ
ਇਹਦਾ ਕੱਲੇ ਦਾ 5000 ਦਾ ਬਣਨਾ ਵਾ।
ਮੇਰੇ ਕੱਲੇ ਉਹ ਵੀ ਕਿ ਡਰਾਮਣਾ ਕਰਦਾ ਕਹਿੰਦਾ ਮੇਰੇ ਕੱਲੇ
ਆਹੋ, ਕੱਲੇ ਦਾ ਹੀ ਬਣਾਉਣਾ ਔਰ ਸਾਰੇ ਟੱਬਰ ਦਾ ਬਣਾਉਣਾ 5000 ਤੇ।
ਨਾ।
ਨਹੀਂ, ਤੁਸੀਂ ਕਹਿਣਾ ਗਾਈ 5000 ਦਾ ਮੰਨਦਾ, ਮੈਂ ਕਹਿੰਦਾ ਨਹੀਂ, ਮੇਰੇ ਇਕੱਲੇ ਦਾ ਮੰਨਦਾ ਵਾ। ਉਹਨਾਂ ਨੇ ਤਾਂ ਕਹਿਣਾ ਸੀ 3-300 ਹੀ ਬਣਾਏ ਆ।
ਆਹੋ ਭਰਾਵਾ, ਮੈਸੇਜ ਪੜ੍ਹ ਲੈ ਕੀ ਲਿਖਿਆ ਉਹਦੇ ਚ, ਕੀ ਪਤਾ ਡਾਕਖਾਨੇ ਜਾਏ ਵੀ ਨਾ ਸਰ ਜੇ।
ਤੁਸੀਂ ਝੂਠ ਬੋਲਦੇ, ਤੁਸੀਂ ਫਿਰ ਐਵੇਂ ਕਹੀ ਨਾ ਡਾ ਕੇ ਗਲੀ 'ਚ ਮੁੜ ਕੇ ਆ ਗਏ।
ਦੇਖ ਹੁਣ ਦੇਖ, ਮੇਰਾ ਕੰਮ ਹੈ ਅਪਲਾਈ ਕਰਨਾ।
ਹਾਂਜੀ।
ਮੈਂ ਅਪਲਾਈ ਕਰਤਾ, ਫਿਰ ਤੈਨੂੰ ਇੱਕ ਵਾਰੀ ਸਟੇਟਸ ਦੱਸਤਾ ਵੀ ਪ੍ਰਿੰਟਿੰਗ ਤੇ ਪੈਂਡਿੰਗ ਹੈ। ਹੁਣ ਤੈਨੂੰ ਮੈਂ ਦੂਜੀ ਵਾਰੀ ਸਟੇਟਸ ਵੀ ਦੇਤਾ।
ਉਹ ਕਿਹੜਾ ਮੈਂ ਦੇਖਦਾ,
ਹਾਂ, ਮੈਨੂੰ ਪੜ੍ਹ ਕੇ ਸੁਣਾ ਬਸ, ਮੈਂ ਤੇ ਪੜ੍ਹ ਕੇ ਹੀ ਸੁਣਨਾ। ਤੇਰੀਆਂ 10 ਪੜ੍ਹੀਆਂ ਕਿੱਥੇ ਗਈਆਂ ਨੇ?
ਉਹ ਤਾਂ ਮੈਨੂੰ ਪੜ੍ਹਨਾ ਨਾ ਆਉਂਦਾ, ਮੈਂ ਬਲੌਗ ਹੀ ਨਹੀਂ ਲਾਦਾ, ਮੈਨੂੰ ਸ਼ਰਮ ਆਉਂਦੀ ਆ, ਮਾੜਾ ਮੋਟਾ ਮਿਸਟੇਕ ਹੋ ਜਾਂਦੀ।
ਨਹੀਂ, ਸ਼ਰਮ ਕੀ, ਮਿਸਟੇਕ ਕੀ ਹੋ ਜਾਂਦੀ ਹੈ? ਕੋਈ ਗੱਲ ਨਹੀਂ। ਇਹ ਕਰਨ ਵਾਂਗੂ ਕਰਦਾ ਨਾ।
ਨਹੀਂ,
ਆਹੋ,
ਕਰਨ ਖਨੀ ਕੀ ਕਹਿੰਦਾ ਸੀ, ਕੀ ਹੋਇਆ ਸੀ ਉਦੋਂ?
ਜ਼ੁਬਾਨ ਫਿਸਲ
ਪਤਾ ਨਹੀਂ ਕੀ ਬਲੌਗ ਪਿਆ ਵਾ ਉਹਦਾ ਵੀ।
ਆਹੋ, ਉਹਨੂੰ ਵੀ ਖਨੀ ਕੀ ਕਹਿੰਦੇ ਸੀ, ਪੜ੍ਹ ਕੇ ਸੁਣਾ ਹਨਾ,
ਜਾਂਦੀ ਮੇਰੀ।
ਹੂੰ
ਕੀ ਪਤਾ ਨਹੀਂ ਪੜ੍ਹ ਕੇ ਸੁਣਾ ਕਹਿੰਦੇ ਸੀਗੇ।
ਉਹਦਾ ਵੀ ਆ ਗਿਆ ਹੋਣਾ ਰਿਜ਼ਲਟ।
ਉਹਦੀ 12ਵੀਂ ਹੋ ਗਈ ਆ ਹੁਣ। ਓਏ ਮੂੰਹ ਦਿਖਾ ਇੱਧਰ,
ਰਿਜ਼ਲਟ ਆ ਗਿਆ ਹੋਣਾ।
ਨਹੀਂ, ਮੈਂ ਨਹੀਂ ਖਾਂਦਾ, ਪਹਿਲਾਂ ਪੜ੍ਹ ਲੈਂਦਾ।
ਪੜ੍ਹ ਲੈਣ ਦੋ, ਪੜ੍ਹ ਕੇ ਸੁਣਾ, ਮੈਨੂੰ ਵੀ ਸੁਣਾ ਪੜ੍ਹ ਕੇ, ਉੱਚੀ ਪੜ੍ਹ ਕੇ ਸੁਣਾ ਕੀ ਕਹਿੰਦੇ ਆ ਇਹ।
ਉੱਚੀ ਉੱਚੀ ਪੜ੍ਹ ਕੇ ਸੁਣਾ, ਉੱਚੀ।
ਨਾ ਨਾ, ਉੱਚੀ ਉੱਚੀ ਨਹੀਂ ਪੜ੍ਹਦਾ ਮੈਂ।
ਯਾਰ ਜੇ ਗਲਤੀ ਹੋਊਗੀ ਤੈਨੂੰ ਸਮਝਾ ਦਾਂਗੇ, ਇੰਨੇ ਬੰਦੇ ਦੇਖਦੇ, ਤੈਨੂੰ ਕੋਈ ਤਾਂ ਗਾਈਡ ਕਰੂਗਾ ਹੀ ਭਾਈ ਆਹ ਐ ਹੁੰਦਾ।
ਹਾਂਜੀ, ਮੈਂ ਥੋੜੀ ਮੇਰੀ ਇੰਗਲਿਸ਼ ਉੱਚੀ ਬੋਲੀ,
ਚੱਲ ਐਂ ਦੱਸ ਦੇ ਚ ਕੀ ਲਿਖਿਆ ਵਾ, ਚੱਲ ਪੰਜਾਬੀ ਚ ਮਤਲਬ ਦੱਸ ਦੇ ਕੀ ਆਇਆ ਵਾ।
ਇੰਗਲਿਸ਼ ਮੈਨੂੰ ਪੰਜਾਬੀ ਚ ਨਹੀਂ ਆਉਂਦੀ ਟ੍ਰਾਂਸਲੇਟ ਕਰਨਾ।
ਤੈਨੂੰ ਆਉਂਦਾ ਕੀ ਆ ਫਿਰ? ਤੂੰ 10 ਪੜ੍ਹ ਕੇ ਖੂਹ ਚ ਪਾ ਤੀਆਂ।
ਸਕਰੀਨ
ਇਹਨੇ ਬਾਅਦ ਚ ਕਰੂੰ ਮੈਂ, ਇਹਨੇ ਬਾਅਦ ਚ ਕਰੂੰਗਾ, ਸੱਚ ਦੱਸ।
ਨਹੀਂ, ਇੱਕ ਮਿੰਟ ਰੁਕੀ, 10, ਇੱਕ ਮਿੰਟ ਗਾਈਸ, ਇਹਨੇ 10ਵੀਂ ਤਿੰਨ ਵਾਰੀ ਕੀਤੀ ਹੈ, ਚੰਗੀ ਤਰ੍ਹਾਂ ਵੀ ਭੁੱਲ ਨਾ ਜਾਵਾਂ।
ਨਾ ਨਾ, ਤਿੰਨ ਵਾਰ ਨਹੀਂ ਕੀਤੀ।
ਤਿੰਨ ਵਾਰੀ ਕੀਤੀ ਆ,
ਤਿੰਨ ਵਾਰੀ ਕੀਤੀ ਆ ਐਵੇਂ
ਨਹੀਂ ਕੀਤੀ। ਕਿਹੜੀ ਦੋ ਵਾਰੀ? ਉਹ ਦੋ ਵਾਰੀ ਵੀ ਨਹੀਂ ਕੀਤੀ।
ਤਿੰਨ ਵਾਰੀ ਕੀਤੀ, ਇੱਕ ਵਾਰੀ ਸੰਗਵਾਲ ਕੀਤੀ ਹੈ।
ਇੱਕ ਵਾਰੀ।
ਸੰਗਵਾਲ ਤਾਂ 10ਵੀਂ ਕੀਤੀ, ਸੰਗਵਾਲ ਤਾਂ ਉਹਨਾਂ ਨੇ ਰੱਖਿਆ ਨੌਵੀਂ ਚ ਸੀਗਾ,
ਆਏ ਹਾਏ, ਅੱਧ ਵਿਚਾਲੇ ਛੱਡੀਆਂ ਨਾ, ਤਿੰਨ ਵਾਰੀ ਛੱਡੀ ਹੈ ਨਾ,
ਉਹਨਾਂ ਨੇ ਨੌਵੀਂ 'ਚ ਰੱਖਿਆ, ਮੈਂ ਵਾਪਸ ਆ ਗਿਆ। ਉਹਨਾਂ ਨੇ ਰਜਿਸਟ੍ਰੇਸ਼ਨ ਨੰਬਰ ਨਹੀਂ ਚੜਿਆ ਮੇਰਾ, ਫਿਰ ਇੱਥੇ ਆ ਗਿਆ ਪੰਮੇ ਕੋਲ ਦੁਬਾਰਾ 10ਵੀਂ ਚ, ਇਹਦੇ ਕੋਲ ਗਿਆ ਨਹੀਂ।
ਫਿਰ 10ਵੀਂ ਚ ਲੱਗਿਆ। ਹਾਂ, ਤੂੰ ਵੀ ਪੰਮਾ ਹੀ ਕਹੀ ਜਾਂਦਾ
ਉਹ ਭਰਾਵਾ ਵਲੌਗ ਚੱਲਦਾ ਵਾ।
ਜੀਐਨ ਸਕੂਲ ਚ।
ਚਲ ਕੋਈ ਨਾ, ਮੈਂ ਤਾਂ ਜਾਣਦਾ ਹੀ ਆ ਸਰ। ਮੰਮੀ ਨੇ ਹਟਾ ਲਿਆ ਫਿਰ ਇੱਥੇ,
ਪਹਿਲਾਂ ਪਹਿਲਾਂ ਕਹਿ ਸਰ ਜੀ ਸੌਰੀ।
ਉਹ ਕਹੂੰਗਾ ਲਾਸਟ ਤੇ।
ਲਾਸਟ।
ਮੋਟਾ ਵੀ ਐਂ ਕਰਦਾ ਏ, ਮੋਟੇ ਸਾਰੇ ਇਸ ਗੱਲੇ ਹੀ ਪਾਲੇ ਆ।
ਤੇ
ਪਰ ਮਨਿੰਦਰ ਨਹੀਂ ਕਦੇ ਵੀ ਕਹਿੰਦਾ ਗਾ ਪਰ ਸਰ ਦਾ ਨਾਂ ਲੈ ਕੇ।
ਕੀ ਉਹ ਲੈ ਬਲੌਗ ਜੋ ਯਾਦ ਰੱਖਦਾ ਨਾ, ਮੈਨੂੰ ਤਾਂ ਪਤਾ ਨਹੀਂ ਦੇਖਦੇ, ਅੱਜ ਮੈਨੂੰ ਪਤਾ ਹੁੰਦਾ ਫਿਰ ਨਾ ਕਹਿੰਦਾ। ਚਲੋ ਕੋਈ ਨਾ, ਸੌਰੀ ਸੌਰੀ,
ਚਲੋ ਕੋਈ ਨਾ, ਸੌਰੀ ਸੌਰੀ। ਹਾਂ
ਨਾ ਹੀ ਦਿੱਤਾ, ਮੈਂ ਕਿਹੜਾ ਗੁਨਾਹ ਕੀਤਾ।
ਆਈ ਆਂਟੀ।
ਤੇ
ਹਾਂਜੀ, ਕੁਛ
ਆਂਟੀ, ਸਤਿ ਸ੍ਰੀ ਅਕਾਲ।
ਵੇਖੋ, ਫਿਰ ਮੈਂ ਚਾਚੀ ਇੱਥੇ ਆ ਕੇ ਜੀਐਨ ਚ, ਫਿਰ ਇੱਥੇ ਵੀ ਨਹੀਂ ਕੀਤੀ, ਫਿਰ ਮੈਂ ਘਰੇ ਬਹਿ ਗਿਆ, ਠੀਕ ਆ।
ਹਾਂ ਹਾਂ ਹਾਂ
ਫਿਰ ਮੰਮੀ ਪੂਰੇ ਹੋ ਗਏ, ਤੁਹਾਨੂੰ ਪਤਾ।
ਰੋਟੀ ਤਾਂ ਹੈ ਨਹੀਂ।
ਹਾਂ ਹਾਂ
ਫਿਰ ਉਸ ਤੋਂ ਬਾਅਦ ਮੈਂ ਸਾਇੰਸ ਸਕੂਲੇ ਲੱਗਾ, ਸਾਇੰਸ ਸਕੂਲੇ ਮਹੀਨਾ ਡੇਢ ਗਏ ਆ।
ਲਾਹੀ ਨਹੀਂ।
ਫੇਰ ਹਟ ਗਈ। ਫਿਰ ਸਾਇੰਸ ਸਕੂਲ ਵੀ ਨਹੀਂ ਦਸਵੀਂ ਕੀਤੀ, ਹੁਣ ਜਾ ਕੇ ਕੀਤੀ ਆ
ਆਂਟੀ ਇਹਨੇ ਤਿੰਨ ਵਾਰੀ ਇਹਨੇ 10ਵੀਂ ਕਰ ਲਈ ਆ। ਇਹਨੂੰ ਮੈਂ ਨਾ ਇੱਕ ਮੈਸੇਜ ਦਿੱਤਾ ਪੜਨ ਨੂੰ, ਤੈਨੂੰ ਪੜਨਾ ਨਹੀਂ ਆਉਂਦਾਗਾ ਹੁਣ।
ਤੀਜੀ ਵਾਰੀ ਵੀ ਤਾਂ ਚਾਚੀ ਨੇ ਵੀ ਤੀਜੀ ਵਾਰੀ ਤੇ ਮੈਂ ਕਿਹੜਾ ਪੇਪਰ ਜਾ ਛੱਡੀ
ਤੇਰੀ
ਹੁਣ ਇਹਨੇ ਟਿਊਸ਼ਨ
ਆ
ਜੇ ਤੂੰ ਆਹ ਮੈਸੇਜ ਨਾ ਪੜ੍ਹ ਕੇ ਸੁਣਾਇਆ ਨਾ, ਤੇਰੀ ਚੌਥੀ
ਲਾਓ।
ਨਾ।
ਵਾਰੀ ਫਿਰ 10ਵੀਂ ਹੋਣੀ ਆ।
ਹੈਲੋ, ਹੁਣ ਇਹਨੇ ਟਿਊਸ਼ਨ ਲਾਵੋ, ਫੇਰ ਤੇ ਪੱਲੇ ਪਊਗਾ।
ਮੈਂ ਕਿਹੜਾ ਤਿੰਨ ਵਾਰੀ ਕੀ ਕਹਿੰਦੇ ਪੇਪਰਾਂ ਕੋ ਆ ਛੱਡੀ ਆ, ਪੇਪਰ ਫੇਲ ਹੋ, ਤਿੰਨ ਵਾਰੀ ਦਸਵੀਂ ਕੀਤੀ। ਮੈਂ ਤਾਂ ਵਿੱਚੋਂ ਆਪ ਛੱਡੀ ਆ ਦਸਵੀਂ, ਫਿਰ ਐਤਕੀਆਂ ਕਲੀਅਰ
ਫਿਰ ਪਤਾ
ਇਹ ਚੌਥੀ ਦਾ
ਕੀਤੀ ਆ।
ਮੈਸੇਜ ਤਾਂ ਦੂਜੇ ਤਾਂ ਉਹ ਤਾਂ ਆਉਣਾ ਚਾਹੀਦਾ।
ਜਵਾਕ ਵੀ ਪੜ੍ਹ ਲੂਗਾ। ਆਹੋ, ਮੈਸੇਜ ਪੜ੍ਹ ਕੇ ਸੁਣਾ।
ਮੈਸੇਜ ਤਾਂ ਮੈਂ ਪੜ੍ਹ ਲੈਣਾ, ਆਪ ਪੜ੍ਹ ਲੈਣਾ, ਮੈਂ
ਹੁਣ ਨਰਿੰਦਰ ਨੇ ਤੈਨੂੰ,
ਕਹਿੰਦਾ
ਸੁਣਾਉਂਦਾ ਸੁਣਦਾ ਨਹੀਂ, ਮੈਂ ਆਪ ਸਮਝ ਲੈਂਦਾ, ਮੈਨੂੰ ਕਿਸੇ ਨੂੰ ਸਮਝਾਣੀ ਨਹੀਂ ਆਉਂਦੀ ਇੰਗਲਿਸ਼, ਇੰਨਾ ਦਿਮਾਗ ਮੇਰਾ।
ਮੇਰੀ ਗੱਲ ਸੁਣ ਅਮਨ,
ਇੰਗਲਿਸ਼ ਪੜ੍ਹਦੇ, ਪੰਜਾਬੀ ਤੈਨੂੰ ਮੈਂ ਟਰਾਂਸਲੇਟ ਕਰ ਦੂੰ,
ਨਹੀਂ, ਬਲੌਗ ਬੰਦ ਕਰੋ।
ਤੇ ਜੇ ਨਾ ਵਧੀਆ ਬਣੀ ਫਿਰ ਕੱਟ ਦਾਂਗੇ।
ਨਹੀਂ ਨਹੀਂ, ਐਂ ਤਾਂ ਮੈਂ ਸੁਣਾਣਾ ਹੀ ਨਹੀਂ, ਮੈਂ ਆਪੇ ਪੜ੍ਹ ਦੂੰਗਾ ਬਾਅਦ।
ਉਹ ਯਾਰ ਮੈਂ ਹੀ ਵਲੌਗ ਐਡਿਟ ਕਰਨਾ, ਮੈਂ ਕੱਟ ਦੂੰਗੀ।
ਨਹੀਂ ਨਹੀਂ, ਤੁਸੀਂ ਬੇਇੱਜ਼ਤੀ ਕਰਦੇ ਹੋ,
ਨਹੀਂ, ਬੇਇੱਜ਼ਤੀ ਕਰ, ਬੇਇੱਜ਼ਤੀ ਵਾਲੀ ਕਲਿੱਪ ਪਾਉਣ ਦਾ ਤਾਂ ਫਾਇਦਾ ਵਾ।
ਤੁਸੀਂ ਹੌਸਲਾ ਤੋੜਦੇ ਬੰਦੇ ਦਾ, ਵਧਾਣਾ ਤੇ ਕੀ।
ਉਹ ਬੇਇੱਜ਼ਤੀ ਵਾਲੀ ਕਲਿੱਪ ਦਾ ਤਾਂ ਫਾਇਦਾ, ਸਾਡੀ ਵੀ ਤਾਂ ਇੰਨੀ ਹੁੰਦੀ ਆ।
ਨਹੀਂ, ਮੇਰੀ ਜ਼ਿਆਦਾ ਹੋ ਜਾਂਦੀ ਆ।
ਬੂਥੇ
ਆਂਟੀ ਆਂਟੀ ਚੱਪਲ ਚੱਪਲ ਚੱਪਲ, ਆਂਟੀ ਚੱਪਲ।
ਮਾਰੋ ਮਾਰੋ, ਨੱਕ ਫੇਰ ਉਹਦਾ ਹੋ ਗਿਆ।
ਨਹੀਂ ਆਂਟੀ, ਤਾਂ ਮਾਸ ਸੀਗਾ, ਤਾਂ ਮਾਸ ਸੀਗਾ।
ਨਾਸਾ ਤੇ ਮਾਰੋ ਇਹਦੇ। ਆਂਟੀ ਦਵਾਈ ਲਿਆਓ ਨਾ, ਕਿਹੜੀ ਆ?
ਹਾਂ, ਲਿਆਉਣੀ ਸੀ ਤੇ ਭੁੱਲ ਆਈ ਮੈਂ।
ਕਿਹੜੀ ਉਂਗਲ ਤੇ ਲਾਉਣ ਵਾਲੀ?
ਦਵਾਈ ਆਂਟੀ, ਦਵਾਈ।
ਆਂਟੀ ਇਹਦੇ ਵੀ ਲਾਉਣੀ ਆ।
ਕੋਈ ਨਹੀਂ ਲਾ ਦੂੰਗੀ।
ਇਹਦਾ ਨੌ ਇਹਦੇ ਹੈ ਹੀ ਨਹੀਂ ਕਿ ਦੇਖਿਆ
ਉਹ ਨੋ ਹੀ ਆ ਚਾਚੀ, ਕਿਉਂ ਨਹੀਂ ਨੋ ਨਹੀਂ ਗੀ ਅੱਡੇ ਅੱਡੇ ਨੋ ਚਾਚੀ ਕਹੀ ਨੋ।
ਆ ਨੌ ਖਾ ਗਿਆ, ਖਾਂਦਾ ਬਹੁਤ ਆ ਇਹ ਵੀ ਨੌ। ਇਹ ਤਾਂ ਚਾਬੀਆਂ ਚੂਬੀਆਂ ਸਾਰਾ ਕੁਝ ਖਾ ਜਾਂਦਾ ਵਾ।
ਉਹ ਲੈ ਚਾਬੀਆਂ ਦੀ, ਉਹ ਚਾਬੀਆਂ ਜ਼ਿਆਦਾ ਕਿ ਪਾ ਕੇ ਚੁੰਬਕ ਮੈਂ ਕੱਢਣੀ ਆ, ਯਾਦ ਕਰਾ ਦੋ।
ਇਹਦਾ ਵੀ ਮਨਿੰਦਰ ਵਾਲਾ ਹਾਲ ਆ।
ਨਹੀਂ ਨਿਕਲਣੀ ਗੀ ਚੁੰਬਕ ਪਾ ਕੇ।
ਪਾ ਕੇ ਦੇਖ ਤਾਂ ਲੈ ਤੂੰ, ਕੀ ਪਤਾ ਨਿਕਲੇ, ਟਰਾਈ ਕਰਾਂ ਜਿਹੜਾ ਉਹ।
ਓਏ ਓਏ ਮਨਿੰਦਰ,
ਵੱਡੀ ਲੈ ਕੇ ਆਵੋ ਚੁੰਗਾ ਪਾ।
ਕੀ ਕਰਦਾ
ਕੋਸ਼ਿਸ਼ ਕਰਨ ਵਾਲੇ ਦੀ ਕਦੀ ਹਾਰ ਨਹੀਂ ਹੁੰਦੀ।
ਉਹ ਇਹ ਮੁੰਡਾ ਉਹ ਮੋਟੀਵੇਸ਼ਨ ਹੋ ਗਿਆ, ਮੋਟੀਵੇਸ਼ਨ ਸਪੀਕਰ ਬਣ ਗਿਆ।
ਤੂੰ? ਆ ਜਾ ਇੱਧਰ ਅੰਦਰ ਆ ਜਾ, ਤੇਰਾ ਲਾਂਭਾ ਆਇਆ, ਤੇਰਾ ਲਾਂਭਾ ਆਇਆ, ਆ ਜਾ ਇੱਧਰ।
ਮਨਿੰਦਰ ਦਾ
ਹਜੇ ਤਾਂ ਪਰਨਾ ਬੰਨੀ ਜਾਂਦਾ। ਹਾਂ।
ਚਲੋ ਹੁਣ ਲਾਂਬੇ ਵਾਲੀ ਸੁਣਦੇ ਘਰ ਨਾਲ ਆਮ ਕਹਾਣੀ।
ਰਾਮ ਕਹਾਣੀ ਤੇਰਾ ਵੀ ਆਇਆ ਵਾ,
ਹੁਣ ਨਰਿੰਦਰ, ਇਹ ਮੇਰੀ ਗੱਲ, ਉਹ ਇੱਥੇ ਮੂਹਰੇ ਬੈਠਾ ਹੋਇਆ
ਮੇਰੇ ਨਹੀਂ ਆਉਂਦੇ।
ਮੈਂ ਦੱਸੋ ਆ ਪਰਨਾ ਕਿੱਲਾ ਕਿੱਲਾ ਮੈਂ ਬੰਨਣਾ।
ਬਹਿ ਕੇ ਸੁਣ ਲੈ, ਲਾਂਭਾ ਆਇਆ ਵਾ।
ਮੇਰੇ ਪਹਿਲੇ ਲੰਬਾ ਹੀ ਦੋ।
ਤੂੰ ਉਹਦੇ ਕੋਲੇ ਖੜਾ ਸੀਗਾ, ਉਹਦੇ ਕੋਲੇ, ਉਹ ਭਈਆ ਰਾਣੀ ਕੋਲੇ ਕੀ ਕਰਦਾ?
ਕਿਹਦੇ ਕੋਲੇ? ਕਿਹਦੇ ਕੋਲੇ? ਉਹ
ਆ ਫੜੇ ਆਂਟੀ, ਘਰੋਂ ਫੋਨ ਆਇਆ।
ਇਹ ਚੱਕੀ, ਕੋਈ ਆ ਤਾਂ ਨਹੀਂ ਗਿਆ?
ਹਾਂ, ਹੁਣ ਤੂੰ ਪੜ੍ਹ ਕੇ ਸੁਣਾਉਣਾ ਕਿ ਨਹੀਂ ਸੁਣਾਉਣਾ?
ਓਕੇ
ਨਹੀਂ ਹੋਏ।
ਲਿਆ ਮੈਨੂੰ ਸੁਣਾ, ਦਿਖਾ ਉਰੇ, ਮੈਂ ਸੁਣਾਵਾਂ ਪੜ੍ਹ ਕੇ।
ਭੇਜਦੀ ਆ।
ਹਾਂ, ਤੁਸੀਂ ਸੁਣਾਓ।
ਆ ਦੇਖਿਓ ਗਾਇਸ, ਇਹ ਆਹ ਵਾਲਾ ਇੱਕ ਮੈਸੇਜ ਆਇਆ ਵਾ,
ਅੱਛਾ ਅੱਛਾ, ਬਸ ਮਾੜੀ ਜਿਹੀ ਫਿਰ ਰਿੰਗ ਕਰਦੀ ਜਦੋਂ ਆ ਗਈ।
ਤੁਸੀਂ ਫੇਰ ਮੇਰੀ ਬੇਇੱਜ਼ਤੀ ਕਰੀ ਜਾਂਦੇ ਹੋ।
ਇਹਨੂੰ ਆਹ ਮੈਸੇਜ ਪੜ੍ਹਨਾ ਔਖਾ ਲੱਗਦਾ ਇਹਨੂੰ।
ਅੱਤੇ ਕਰ,
ਹੁਣ ਤਾਂ
ਪੜ੍ਹਨਾ ਔਖਾ,
ਉੱਤੇ ਕਰ, ਉੱਤੇ ਕਰ।
ਆ ਗਿਆ,
ਵੇਖੀ ਗੈਸ ਬੰਦ।
ਮੈਨੂੰ ਪੜ੍ਹਨਾ ਔਖਾ ਨਹੀਂ ਲੱਗਦਾ, ਮੈਂ ਪੜ੍ਹ ਕੇ ਆਪ ਸਮਝ ਸਕਦਾ, ਮੈਂ ਕਿਸੇ ਨੂੰ ਨਹੀਂ ਸਮਝਾ ਸਕਦਾ।
ਆ ਗਿਆ ਹੁਣ ਤਾਂ। ਤੇ ਸਮਝ ਲਾ, ਤੂੰ ਕਿਹੜਾ ਇਹਦੇ ਚ ਫਾਰਸੀ ਬੋਲ ਕੇ ਦੱਸਣੀ ਆ, ਪੰਜਾਬੀ ਚ ਦੱਸਣਾ, ਦੱਸ ਦੇ ਕੀ ਆ ਫਿਰ, ਕੀ ਸਮਝ।
ਫਿਰ ਮੈਂ ਆਪ ਸਮਝ ਲੈਣਾ, ਮੈਂ ਕੱਲ ਵੀ ਪੜ੍ਹਿਆ, ਮੈਂ ਸਮਝ ਲਿਆ ਸੀਗਾ। ਆ ਜਾਂਦਾ ਮੈਂ ਨਹੀਂ ਆ ਫੋਨ ਬੰਦ ਕਰ ਦੋ ਚਾਚੀ ਹੁਣ।
ਚੱਲ ਚੱਲ ਕਰਤਾ।
ਉਹ ਫੇਰ ਚਲਾ ਚਲਾ ਦਾ ਚਲਾ ਦਾ, ਮੈਨੂੰ ਸਾਫ ਪਤਾ ਚਲਾ ਦਾ।
ਓਏ ਹਰਕਤਾਂ ਘੱਟ ਕਰ ਲੈਣਾ, ਐਂ ਪਾ ਦੇਣਾ।
ਹਰਕਤਾਂ ਕੀਤੀ ਚਾਚੀ ਨੇ ਫੇਰ ਚਲਾਤਾ ਵਲੋਗ।
ਆਈ ਪਾ ਦੇਣਾ, ਮੈਂ ਚੜਾ ਦੇਣਾ ਤੈਨੂੰ, ਤੈਨੂੰ ਤਾਂ ਵਾਇਰਲ ਕਰ ਦੇਣਾ।
ਵਾਇਰਲ ਕਰ ਦੋ ਫਿਰ ਕੀ, ਮੈਂ ਕਿਹੜਾ ਕੋਈ ਪੁੱਠੀ ਹਰਕਤ ਕੀਤੀ ਮਸਤੀ ਕੀਤੀ।
ਹੈ ਸੁਲਤਾਨ, ਆਪਾਂ ਕੰਮ ਕਰਦੇ ਹਾਂ ਹੈ ਆਂਟੀ, ਆਪਾਂ ਕੰਟਰੋਵਰਸੀ ਕਰਦੇ ਹਾਂ, ਆਪਾਂ ਲੜਿਆ ਕਰਾਂਗੇ।
ਠੀਕ ਆ,
ਕਰੀਏ ਸੁਲਤਾਨ।
ਰੁਕ ਜਾ ਓਏ, ਇੱਕ ਕੰਮ ਹੋਰ ਕਰਨਾ ਵਾ।
ਲੈ ਇਹਨੇ ਹੋਰ ਕਿਸੇ ਨਾਲ ਕੰਟਰੋਵਰਸੀ ਚੇਤੇ ਆ ਗਈ ਇਹਨੂੰ।
ਅੰਬੀਆਂ ਕਿੱਥੋਂ ਲਿਆਂਦੀਆਂ ਨੇ?
ਅੰਬੀਆਂ ਆਂਟੀ ਇਹ ਗਊਸ਼ਾਲਾ ਵਾਲੇ ਦੇ ਕੇ ਗਏ ਅੰਕਲ।
ਪੰਜ ਹੀ।
ਹਾਂ, ਉੱਥੇ ਬਹੁਤ ਅੰਬੀਆਂ ਲੱਗੀਆਂ, ਬਹੁਤ ਅੰਬ ਲੱਗੇ, ਕਹਿੰਦੇ ਉਹ ਹਵਾ ਨਾਲ ਝੜੀਆਂ ਹੋਣੀਆਂ ਨਾ, ਇੰਨੀਆਂ ਕੁ ਦੇ ਗਏ। ਫਿਰ ਹੁਣ ਇਹਦੀ ਚਟਣੀ ਬਣਾ ਦਿਓ, ਲੈ ਜਾਓ ਇਹਨਾਂ ਨੂੰ।
ਅੰਬੀਆਂ ਚਟਨੀ।
ਲੈ ਪਤਾ ਕਿੰਨੀ ਸਵਾਦ ਬਣਦੀ ਆ, ਲੋਕ ਤਾਂ ਭਾਲਦੇ ਆ। ਹਰਪ੍ਰੀਤ ਬਹੁਤ ਬਣਾਉਂਦਾ ਹੁੰਦਾ ਸੀ ਆਂਟੀ, ਉਹ ਤਾਂ ਐਂ ਕਚਰ ਕਚਰ ਕਰਕੇ ਬਣਾ ਦਿੰਦਾ ਸੀ।
ਹਾਂ।
ਉਹ ਬਹੁਤ ਸਵਾਦ ਲੱਗਦੀ ਜਦੋਂ ਖੱਟਾ ਜਿਹਾ ਨਿੰਬੂ ਵਾਂਗੂ ਟੇਸਟ ਜਿਹਾ ਹੁੰਦਾ ਨਾ। ਆਹਾ, ਮੇਰੇ ਮੂੰਹ 'ਚ ਪਾਣੀ ਆ ਗਿਆ।
ਇਹ ਸੱਚ ਕੜੀ ਕਹੇ ਜਿਹੀ ਸੀ, ਸਵਾਦ ਸੀ।
ਆਂਟੀ ਕੜੀ ਬਹੁਤ ਸਵਾਦ ਸੀ, ਪਕੌੜੇ ਆਂਟੀ ਰਾਤ ਲੜਾਈ ਹੋ ਗਈ ਤੇ ਆਹ ਦੇਖ ਚਾਦਰ ਤੇ ਕੜੀ ਡੁੱਲ ਗਈ ਪਕੌੜਿਆਂ ਪਿੱਛੇ ਤਾਂ,
ਬਹੁਤ।
ਹੂੰ।
ਮੇਰੀ ਲੱਤਾਂ ਲਿਬੜ ਗਈਆਂ।
ਇਹਦੇ ਲੱਤਾਂ ਤੇ ਡੁੱਲ ਗਈ ਕੜੀ, ਮੁੱਕ ਗਈ।
ਉਹ ਭਾਈ ਨਹੀਂ, ਸਵਾਦ ਸੀ ਹੋਰ।
ਬਹੁਤ ਸਵਾਦ ਸੀ ਆਂਟੀ ਕੜੀ, ਪਕੌੜੇ ਬਹੁਤ ਸਵਾਦ ਸੀਗੇ।
ਹੁਣ ਮੈਂ ਪਤਾ ਚਾਰ ਕੁ ਪਿਆ।
ਆਪਾਂ ਬੈਠੇ ਹੋਏ ਸੀਗੇ ਗਾਇਸ, ਇਹ ਹੁਣ ਘਰੇ ਚੱਲਾ ਵਾ।
ਕਾਲੇ ਕੁੱਤੇ ਵੱਢ।
ਉਧਰ ਗਾਇਸ ਮਸਤੀ ਹੋ ਰਹੀ ਹੈ, ਫੋਨ ਰਿੰਗ ਲਾਈਟ ਤੇ ਲੱਗਾ। ਉਧਰ ਦੇਖੋ ਕੁੱਟ ਪੈ ਰਹੀ ਹੈ ਰੀਤ ਦੇ।
ਮੈਂ ਗੋਡਾ।
ਹਾਏ
ਗਾਇਸ ਕੁੱਟ ਪੈ ਰਹੀ ਹੈ ਰੀਤ ਦੇ ਉਧਰ।
ਤੂੰ ਕਿੱਥੇ ਚੱਲਿਆ? ਬਹਿ ਜਾ,
ਗਾਇਸ ਰੀਤ ਦੇ ਕੁੱਟ ਪੈ ਕੇ ਹਟੀ ਹੈ, ਤਾਂ ਹੁਣ ਆਪਾਂ ਇੱਥੇ ਬੈਠੇ ਹੋਏ ਹਾਂ ਆਰਾਮ ਨਾਲ।
ਤੂੰ ਹੀ ਆਰਾਮ ਨਾਲ ਬੈਠਾ ਮੈਂ ਤੇਰੇ ਲੱਗ ਜੇ ਕੁੱਤਿਆ।
ਤੁਸੀਂ ਵੀ ਬਹਿ ਜਾਓ।
ਆਹ ਹੁੰਦੀ ਹੈ।
ਗਾਇਸ ਪਿੱਛੇ ਠਾਠ ਹੋਈ ਜਾਂਦੀ ਆ, ਕਰਦੇ ਠਾਠਾ ਕਰਾ ਦੇ, ਮੈਂ ਵੀ ਆ ਗਿਆ।
ਪਾਗਲ। ਹੈਲੋ।
ਹੈਲੋ ਹੈਲੋ ਹੈਲੋ, ਗਾਣਾ ਨਾ ਸੁਣਿਆ ਕੋਈ ਨਹੀਂ, ਬਸ ਹੈਲੋ ਹੀ ਆ, ਹੈਲੋ ਤੋਂ ਬਾਅਦ ਕੋਈ ਨਾ ਬੋਲਿਓ। ਬਸ ਬਸ ਗਈ ਰੀਤ ਗਈ।
ਓਏ ਓਏ, ਗੱਲ ਕਰ ਲਾ।
ਕੌਣ ਕੌਣ ਆ?
ਹੈਲੋ ਹੈਲੋ। ਗੋਰੇ ਕਿੱਥੇ?
ਗੋਰੀ ਗੋਰੀ ਕਿੱਥੇ ਆ?
ਓਏ
ਗੋਰੀ ਕਿੱਥੇ ਆ?
ਗੁਰੀ ਕਿੱਥੇ ਆ?
ਦੋਸਤੋ, ਆਪਣਾ ਅੱਜ ਦਾ morningroutine ਤੁਸੀਂ ਦੇਖ ਚੁੱਕੇ ਹੋ।
ਹਾਏ ਵੇ ਤੂੰ ਟੇਬਲ ਦਾ ਸ਼ੀਸ਼ਾ ਤੋੜੇਗਾ ਕੁੱਤੇ, ਥੱਲੇ ਹੋ ਜਾ।
ਗਾਇਸ ਆਪਣਾ ਲੈ ਰਹੇ ਹਾਂ, ਪਰ ਇੱਕ ਤਾਂ ਸਾਡਾ ਹਟਦਾ ਨਹੀਂ ਪਿਆ ਸ਼ੇਰੋ, ਦੇਖੋ ਪੰਗੇ ਲਈ ਜਾਂਦਾ ਵਾ। ਤਾਂ ਦੋਸਤੋ ਆਪਣੇ ਇਸ ਵਲੋਗ 'ਚ ਇੰਨੇ ਜੇ ਵਧੀਆ ਲੱਗੇ ਤਾਂ ਲਾਈਕ ਕਮੈਂਟ ਸ਼ੇਅਰ ਕਰ ਦਿਓ। ਹੁਣ ਤੁਹਾਨੂੰ ਆਪਾਂ ਅਗਲੇ ਵਲੋਗ 'ਚ ਮਿਲਾਂਗੇ।
ਗਾਏ ਤੁਸੀਂ ਵੀ ਦੱਸਿਓ ਤੁਹਾਡੇ ਘਰੇ ਸਵੇਰੇ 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 ਇਦਾਂ ਮਸਤੀ ਹੁੰਦੀ ਆ?
ਤੇ ਗਾਲਾਂ ਪੈਂਦੀਆਂ, ਕਦੀ ਕਦੀ ਗਾਲਾਂ ਵੀ ਪੈਂਦੀਆਂ ਨੇ
ਗਾਲਾਂ ਪੈਂਦੀਆਂ, ਕੁੱਟ ਪੈਂਦੀ ਆ?
ਨਹੀਂ ਯਾਰ ਦੇ। ਤਾਂ
ਤੂੰ ਵੀ ਖਾ ਲਿਆ।
ਦੋਸਤੋ ਮੇਰੇ ਵੀ ਪੈਣ ਲੱਗ ਗਏ। ਹੁਣ ਤੁਹਾਨੂੰ ਨਾ ਅਗਲੇ ਵਲੋਗ 'ਚ ਮਿਲਦੇ ਆ। Love you too, like comment share ਕਰ ਦਿਓ। ਪੜਾ ਪੜਾ ਛੱਡ ਬੋਲੇ
ਨਹੀਂ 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 ਨਹੀਂ।
ਓਏ ਓਏ ਬੱਲੇ ਬੱਲੇ ਕੁੱਟ ਪੈ ਗਈ ਰਿੱਤ ਕੇ।
ਬੋਲ
पीछे देखो, पीछे देखो क्या हो रहा है, पीछे देखो, पीछे देखो।
ਮਾਰੇ।
ਜੀ।